ਪਾਕਿਸਤਾਨ ਕਿਤੇ ਲੋਕਾਂ ਨੇ ਮੰਗਿਆ ਸੀ ਲੋਕ ਤਾਂ ਚੰਗੇ ਭਲੇ ਰਹਿ ਰਹੇ ਸੀ ਕਿੰਨੂ ਇਹ ਹੁੱਲੜਬਾਦੀ ਚੰਗੀ ਲੱਗਦੀ ਹੈ ਕਿਸੇ ਇਨਸਾਨ ਨੂੰ ਨਹੀਂ ਲੱਗਦੀ ਲੋਕ ਸਾਡੇ ਜ਼ਹਿਨ 'ਚ ਪਾਤਾ ਗਿਆ ਕਿ ਪਾਕਿਸਤਾਨ ਸਾਡਾ ਦੁਸ਼ਮਣ ਹੈ ਜਦ ਕਿ ਹਿੰਦੂਆਂ ਦੀ ਤੇ ਸਿੱਖਾਂ ਦੀ ਬਹੁਤ ਸਾਰੀ ਵਿਰਾਸਤ ਪਾਕਿਸਤਾਨ 'ਚ 155 ਮੰਦਰ ਪਾਕਿਸਤਾਨ ਚ 152 ਗੁਰਦੁਆਰੇ ਪਾਕਿਸਤਾਨ ਚ ਨੇ ਦੇਖਪਾਲ ਹੁੰਦੀ ਕਿਤੇ ਨਾ ਕਿਤੇ ਪੁਤਾਈ ਵੀ ਹੋ ਜਾਂਦੀ ਐ ਇੱਥੇ ਨਹੀਂ ਹੋ ਰਹੀ ਸਰਕਾਰ ਦੀ ਜਿਹੜੀ ਨੀਤੀ ਉਹਦਾ ਵਿਰੋਧ ਕਰਨਾ ਹੋਰ ਹੈ ਹਲਕ ਜਿਹੜੇ ਉਸ ਵਕਤ ਦੇ ਰੱਬ ਦੀ ਬਣਾਏ ਲੋਕ ਨੇ ਉਹਨਾਂ ਦਾ ਵਿਰੋਧ ਕਰਨਾ ਇੱਕ ਗੁਨਾਹ ਹੈ